ਪਟਿਆਲਾ ਸੀਟ ਦੇ ਵਿੱਚ ਕਾਂਗਰਸੀਆਂ ਵੱਲੋਂ ਜਿਹੜੀ ਹੈ ਬਗਾਵਤ ਜਿਹੜੀ ਕੀਤੀ ਗਈ ਹੈ, ਕਿੰਨੀ ਕੁ ਵੱਡੀ ਬਗਾਵਤ ਹੈਗੀ ਹੈ, ਜਾਂ ਕੀ ਇੱਥੇ ਡਾਕਟਰ ਧਰਮਵੀਰ ਗਾਂਧੀ ਹੋਣਾ ਨੂੰ ਕਾਂਗਰਸੀਆਂ ਦੀ ਬਗਾਵਤ ਦਾ ਫਰਕ ਪਵੇਗਾ? ਪਟਿਆਲਾ ਸੀਟ ਦੇ ਕੀ ਸਮੀਕਰਨ ਨੇ?
ਨਹੀਂ, ਹਾਲੇ ਉਹ ਅਸੀਂ ਉਹਨੂੰ ਐਡੀ ਵੱਡੀ ਬਗਾਵਤ ਨਹੀਂ ਮੰਨਦੇ।
ਹੂੰ
ਸੋ ਉਹ ਬਗਾਵਤ ਜਿਹੜੀ ਹੋਈ ਆ, ਉਹ ਕੀਤੀ ਨਹੀਂ, ਉਹ ਕਰਵਾਈ ਗਈ ਹੈ, ਕੈਪਟਨ ਅਮਰਿੰਦਰ ਸਿੰਘ ਵੱਲੋਂ ਕਰਵਾਈ ਗਈ ਹੈਗੀ ਆ ਨਾ।
ਹੂੰ ਹੂੰ ਹੂੰ
ਸੋ ਕੈਪਟਨ ਅਮਰਿੰਦਰ ਸਿੰਘ ਇਹ ਲਗਾਤਾਰ ਯਤਨ ਕਰ ਰਹੇ ਹੈਗੇ ਆ ਵੀ ਇੱਥੋਂ ਬਾਕੀ ਪਾਰਟੀਆਂ ਦੇ ਸਭ ਤੋਂ ਕਮਜ਼ੋਰ ਉਮੀਦਵਾਰ ਆਉਣ, ਹਨਾ।
ਹੂੰ
ਸੋ ਜਿਹਦੇ ਚੋਂ ਉਹਨਾਂ ਨੇ ਆਪਾਂ ਕਹਿ ਸਕਦੇ ਹਾਂ ਵੀ aam aadmi party ਦੇ ਜਿਹੜੇ ਡਾਕਟਰ ਸਿੰਗਲਾ ਨੇ, ਹਨਾ, ਸੋ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਉਹ ਜਿਹੜਾ ਇਹ ਹੋਇਆ, ਉਹ ਵੀ ਇੱਕ ਕਮਜ਼ੋਰ ਉਮੀਦਵਾਰ ਦੇ ਤੌਰ ਤੇ।
ਜੀ ਜੀ ਹੂੰ ਤੇ ਜਿਹੜਾ ਅਕਾਲੀ ਦਲ ਨੇ ਵੀ ਜਿਸ ਤਰੀਕੇ ਦਾ ਉਮੀਦਵਾਰ ਦਿੱਤਾ ਹੈਗਾ, ਉਹ ਵੀ ਫਿਰ ਆਪਾਂ ਕਮਜ਼ੋਰ ਉਮੀਦਵਾਰ ਹੀ ਕਹਿ ਸਕਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ ਮਤਲਬ ਫਿਰ ਦੋਵਾਂ ਪਰਿਵਾਰਾਂ 'ਚ ਕਿਤੇ ਨਾ ਕਿਤੇ ਸਮਝੌਤਾ ਹੋਇਆ ਹੋਊਗਾ।
ਸੋ ਇਹ ਹਾਂਜੀ, ਬਿਲਕੁਲ ਬਿਲਕੁਲ। ਸੋ ਐਨ.ਕੇ. ਸ਼ਰਮਾ ਉੱਥੇ ਕਮਜ਼ੋਰ ਉਮੀਦਵਾਰ ਆ।
ਹੂੰ
ਸੁਖਬੀਰ ਸਿੰਘ ਬਾਦਲ ਕੈਪਟਨ ਅਮਰਿੰਦਰ ਸਿੰਘ ਦੇ ਰਾਹੀਂ ਭਾਜਪਾ ਦੀ ਲੀਡਰਸ਼ਿਪ ਨਾਲ ਹਲੇ ਵੀ ਆਪਣਾ ਰਿਸ਼ਤਾ ਖੁੱਲ੍ਹਾ ਰੱਖ ਰਹੇ ਆ ਕਿਸੇ ਨਾ ਕਿਸੇ ਢੰਗ ਨਾਲ।
ਹੂੰ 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 ਜੀ
ਉਹ ਚੋਣਾਂ ਦੇ ਆਖਰੀ ਦਿਨਾਂ ਤੱਕ ਆ ਜਿਹੜਾ ਉਹ ਕੋਈ ਨਾ ਕੋਈ ਹਲੇ ਵੀ ਉਹਨਾਂ ਨੂੰ ਲੱਗਦਾ ਵੀ ਸਾਡੇ ਲਈ ਕੋਈ ਚੰਗਾ ਸ਼ਗਨ ਜਾਂ ਚੰਗੀ ਖਬਰ ਆ ਜਿਹੜੀ ਆ ਸਕਦੀ ਹੈਗੀ। ਇਸੇ ਕਰਕੇ ਅਕਾਲੀ ਦਲ ਜਿਹੜੀ ਪਟਿਆਲੇ ਵਾਲੀ ਸੀਟ ਆ, ਉਹ ਬੀਬੀ ਪ੍ਰਨੀਤ ਕੌਰ ਨੂੰ ਪਰੋਸ ਕੇ ਦੇਣੀ ਚਾਹੁੰਦਾ।
ਹੂੰ
ਹੋ ਸਕਦਾ ਇੰਟਰਨਲੀ ਖਬਰਾਂ ਵੀ ਜਾਣ ਵੀ ਤੁਸੀਂ ਬੀਬੀ ਜੀ ਨੂੰ ਜਿਹੜੀਆਂ ਵੋਟਾਂ ਪਾ ਦਿਓ।
ਹੂੰ ਹੂੰ
ਸੋ ਕੈਪਟਨ ਅਮਰਿੰਦਰ ਸਿੰਘ ਦਾ ਇਹ ਹੈਗਾ। ਉਹਦੇ ਚ ਹੁਣ ਜਦੋਂ ਡਾਕਟਰ ਧਰਮਵੀਰ ਗਾਂਧੀ ਆ ਗਏ ਆ, ਸੋ ਡਾਕਟਰ ਧਰਮਵੀਰ ਗਾਂਧੀ ਜਿਹੜੀ ਵੱਡੀ ਟੱਕਰ ਆ ਦੇ ਸਕਦੇ ਆ।
ਹੂੰ
ਜੇ ਉੱਥੋਂ ਲਾਲ ਸਿੰਘ ਨੂੰ ਜਾਂ ਜਿਹੜੇ ਮਿਸਟਰ ਕੰਬੋਜ ਨੇ ਜਿਹੜੇ ਬਗਾਵਤ ਕਰ ਰਹੇ ਆ ਉਹਨਾਂ ਨੂੰ ਸੀਟ ਮਿਲਦੀ, ਤਾਂ ਬੀਬੀ ਪ੍ਰਨੀਤ ਕੌਰ ਦੀ ਜਿਹੜੀ ਸੀਟ ਆ ਉਹ ਪੱਕੀ ਜਿੱਤੀ ਪਈ ਸੀ।
ਹੂੰ ਮਤਲਬ ਡਾਕਟਰ ਧਰਮਵੀਰ ਗਾਂਧੀ ਚੈਲੰਜ ਨੇ ਤੇ ਉਹਨੂੰ ਜਿਹੜਾ ਚੈਲੰਜ ਨੂੰ ਤੋੜਨ ਦੇ ਲਈ ਜਿਹੜਾ ਇਹ ਕੰਮ ਹੋ ਰਿਹਾ।
ਹਾਂਜੀ, ਤਾਂ ਬਿਲਕੁਲ, ਹਾਂਜੀ। ਸੋ ਡਾਕਟਰ ਧਰਮਵੀਰ ਗਾਂਧੀ ਇੱਕ ਵੱਡਾ ਚੈਲੰਜ ਆ ਭਾਰਤੀ ਜਨਤਾ ਪਾਰਟੀ ਲਈ ਤੇ ਮਹਾਰਾਣੀ ਪ੍ਰਨੀਤ ਕੌਰ ਲਈ।
ਹੂੰ ਜੀ
ਸੋ ਉਸ ਚੈਲੰਜ ਨੂੰ ਖਤਮ ਕਰਨ ਲਈ ਕਿਤੇ ਨਾ ਕਿਤੇ ਬਗਾਵਤ ਦੀਆਂ ਖਬਰਾਂ ਜਿਹੜੀਆਂ ਕਾਂਗਰਸ ਪਾਰਟੀ ਵਿੱਚ ਫੈਲਾਈਆਂ ਜਾ ਰਹੀਆਂ।
ਹੂੰ
ਲਾਲ ਸਿੰਘ ਦੀ ਜਾਂ ਮਿਸਟਰ ਕੰਬੋਜ, ਦਲਬੀਰ ਸਿੰਘ ਕੰਬੋਜ ਦੀ ਜਿਹੜੀ ਹੈਗੀ ਆ, ਆਪਾਂ ਕਹਿ ਸਕਦੇ ਹਾਂ ਵੀ ਜੇ ਉਹ ਵੱਧ ਤੋਂ ਵੱਧ ਵੀ ਵੋਟਾਂ ਤੋੜ ਸਕਦੇ ਆ, 3 ਜਾਂ 4000 ਵੋਟਾਂ ਤੋੜ ਸਕਦੇ ਆ, ਇਹ ਤੋਂ ਜ਼ਿਆਦਾ ਨਹੀਂ, ਫਰਕ ਨਹੀਂ ਪਵੇਗਾ।
ਹੂੰ ਮਤਲਬ ਇਦਾਂ ਜ਼ਿਆਦਾ ਤੁਸੀਂ ਸੋਚਦੇ ਹੋ ਕੋਈ ਫਰਕ ਨਹੀਂ ਪੈਣ ਵਾਲਾ ਜੀ।